ਫਿਰੋਜ਼ਪੁਰ ਏਰੀਏ ਵਿੱਚ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕ, ਅਸੀਂ ਉਹਨਾਂ ਲਈ ਰੋਪੜ ਜ਼ਿਲ੍ਹੇ ਵੱਲੋਂ ਪੰਜਾਬ ਦੇ ਵਾਰਸ, ਕਿਉਂਕਿ ਉਹ ਵੀ ਸਾਡੇ ਪੰਜਾਬ ਦੇ ਭਾਈਵਾਲ ਹੈ ਤੇ ਅਸੀਂ ਵੀ ਪੰਜਾਬ ਦੇ ਭਾਈਵਾਲ ਹੈ, ਪੰਜਾਬ ਦੇ ਵਾਰਸ ਬੈਨਰ ਦੇ ਨਾਂ ਹੇਠ ਆਪਣਿਆਂ ਵੱਲੋਂ ਆਪਣਿਆਂ ਦੀ ਮਦਦ ਕਰਨ ਲਈ ਜਾ ਰਹੇ ਹਾਂ। ਅਸੀਂ ਦਾਨ ਕਰਨ ਨਹੀਂ ਜਾ ਰਹੇ ਕੋਈ, ਸਾਡੀ ਇਹ ਛੋਟਾ ਜਿਹਾ ਉਪਰਾਲਾ ਹੈ ਤਾਂ ਕਿ ਉਹ ਦੁੱਖ ਦੀ ਘੜੀ ਵਿੱਚ ਅੱਜ ਬੈਠੇ ਆ ਤੇ ਅਸੀਂ ਉਹਨਾਂ ਦਾ ਦੁੱਖ ਵੰਡਾ ਸਕੀਏ। ਤੂੜੀ, ਅਚਾਰ, ਫੀਡ ਤੇ ਹੋਰ ਵੀ ਰਸਤ ਵਸਤ, ਕੱਪੜੇ, ਕੰਬਲ ਆਦਿ ਸਮਾਨ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਵੀਹ ਬਾਈ ਟਰੈਕਟਰ, ਦੋ ਟਰਾਲੇ, ਟ- ਟ- ਇੱਕ ਟਰੱਕ, ਦੋ ਗੱਡੀਆਂ, ਇੱਕ ਮਹਿੰਦਰਾ। ਅਸੀਂ ਇਹ ਸਮਾਨ ਅੱਜ Gurdwara Sachkhand Isher Darbar ਤੋਂ ਰਵਾਨਾ ਕਰ ਰਹੇ ਹਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਸੇਵਾ ਵਾਸਤੇ ਚੱਲ ਰਹੇ ਨੇ। ਸਾਡਾ ਫਰਜ਼ ਵੀ ਬਣਦਾ ਹੈ ਕਿ ਹਰ ਬੰਦੇ ਨੂੰ ਦਇਆ ਹੋਣੀ ਚਾਹੀਦੀ ਹੈ, ਹਰ ਬੰਦੇ ਦੇ ਵਿੱਚ ਸੇਵਾ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਹੈ। ਆ ਸਾਡੇ ਜੋ ਬਜ਼ੁਰਗ ਵੀ ਖਲੋਤੇ ਨੇ ਜਿਨ੍ਹਾਂ ਦੀ ਕਾਫੀ ਉਮਰ ਹੈ, ਕਿੰਨਾ ਜਜ਼ਬਾ ਹੈ ਸੇਵਾ ਕਰਨ ਦਾ। ਸੋ ਮਹਾਰਾਜ, ਇਹ ਸਾਡੇ ਤੇ ਗੁਰੂ ਗੋਬਿੰਦ Singh ਮਹਾਰਾਜ ਦੀ ਬਖਸ਼ਿਸ਼ ਹੈ।
ਅੱਜ ਅਸੀਂ ਤੇਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਫਿਰੋਜ਼ਪੁਰ ਏਰੀਏ ਵਿੱਚ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕ, ਅਸੀਂ ਉਹਨਾਂ ਲਈ ਰੋਪੜ ਜ਼ਿਲ੍ਹੇ ਵੱਲੋਂ ਪੰਜਾਬ ਦੇ ਵਾਰਸ, ਕਿਉਂਕਿ ਉਹ ਵੀ ਸਾਡੇ ਪੰਜਾਬ ਦੇ ਭਾਈਵਾਲ ਹੈ ਤੇ ਅਸੀਂ ਵੀ ਪੰਜਾਬ ਦੇ ਭਾਈਵਾਲ ਹੈ, ਪੰਜਾਬ ਦੇ ਵਾਰਸ ਬੈਨਰ ਦੇ ਨਾਂ ਹੇਠ ਆਪਣਿਆਂ ਵੱਲੋਂ ਆਪਣਿਆਂ ਦੀ ਮਦਦ ਕਰਨ ਲਈ ਜਾ ਰਹੇ ਹਾਂ। ਕੋਈ ਅਸੀਂ ਦਾਨ ਕਰਨ ਨਹੀਂ ਜਾ ਰਹੇ ਕੋਈ, ਸਾਡੀ ਇਹ ਛੋਟਾ ਜਿਹਾ ਉਪਰਾਲਾ ਹੈ ਤਾਂ ਕਿ ਉਹ ਦੁੱਖ ਦੀ ਘੜੀ ਵਿੱਚ ਅੱਜ ਬੈਠੇ ਆ ਤੇ ਅਸੀਂ ਉਹਨਾਂ ਦਾ ਦੁੱਖ ਵੰਡਾ ਸਕੀਏ। ਅੱਜ ਅਸੀਂ ਆਪਣੇ ਰੋਪੜ ਜ਼ਿਲ੍ਹੇ ਵੱਲੋਂ ਅੱਠ ਦਸ ਪਿੰਡਾਂ ਤੋਂ ਤੂੜੀ, ਅਚਾਰ, ਫੀਡ ਤੇ ਹੋਰ ਵੀ ਰਸਤ ਵਸਤ, ਕੱਪੜੇ, ਕੰਬਲ ਆਦਿ ਸਮਾਨ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਵੀਹ ਬਾਈ ਟਰੈਕਟਰ, ਦੋ ਟਰਾਲੇ, ਟ- ਟ- ਇੱਕ ਟਰੱਕ, ਦੋ ਗੱਡੀਆਂ, ਇੱਕ ਮਹਿੰਦਰਾ। ਅਸੀਂ ਇਹ ਸਮਾਨ ਅੱਜ Gurdwara Sachkhand Isher Darbar ਤੋਂ ਰਵਾਨਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਇਲਾਕੇ ਦੀਆਂ ਸੰਗਤਾਂ ਦਾ, ਜਿਹੜੇ ਪਿੰਡਾਂ ਦੀਆਂ ਸੰਗਤਾਂ ਆਈਆਂ।
ਟਰੈਕਟਰਾਂ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਤੂੜੀ ਦੀ ਸੇਵਾ ਕੀਤੀ ਉਹਨਾਂ ਦਾ ਧੰਨਵਾਦ, ਜੋ ਵੀ ਸੇਵਾਵਾਂ ਦਿੱਤੀਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Gurdwara Sachkhand Isher Darbar ਫੂਲ ਖੁਰਦ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, Sant Baba Mohan Singh Ji Bheve Wale, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਜੋ ਕਿਸਾਨ ਮੋਰਚਾ ਹੈ, ਕਿਸਾਨ ਭਰਾ ਹਨ, ਉਹਨਾਂ ਦਾ ਬਹੁਤ ਧੰਨਵਾਦ। ਜਿੰਨੇ ਪੰਜਾਬ ਦੇ ਵਾਰਸ ਨੌਜਵਾਨ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਸੇਵਾ ਵਾਸਤੇ ਚੱਲ ਰਹੇ ਨੇ। ਸਾਡਾ ਫਰਜ਼ ਵੀ ਬਣਦਾ ਹੈ ਕਿ ਹਰ ਬੰਦੇ ਨੂੰ ਦਇਆ ਹੋਣੀ ਚਾਹੀਦੀ ਹੈ, ਹਰ ਬੰਦੇ ਦੇ ਵਿੱਚ ਸੇਵਾ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਅਸੀਂ ਵੇਖ ਰਹੇ ਹਾਂ ਕਿੰਨੇ ਆ ਸਾਡੇ ਜੋ ਬਜ਼ੁਰਗ ਵੀ ਖਲੋਤੇ ਨੇ ਜਿਨ੍ਹਾਂ ਦੀ ਕਾਫੀ ਉਮਰ ਹੈ, ਕਿੰਨਾ ਜਜ਼ਬਾ ਹੈ ਸੇਵਾ ਕਰਨ ਦਾ। ਸੋ ਮਹਾਰਾਜ, ਇਹ ਸਾਡੇ ਤੇ Guru ਗੋਬਿੰਦ Singh ਮਹਾਰਾਜ ਦੀ ਬਖਸ਼ਿਸ਼ ਹੈ, ਕਿਰਪਾ ਹੈ ਦਸਵੇਂ ਪਾਤਸ਼ਾਹ ਦੀ। Guru ਘਰਾਂ ਦਾ ਖਾਸ ਕਰਕੇ ਬਹੁਤ ਵੱਡੀ ਸੇਵਾ ਦੇ ਵਿੱਚ ਰੋਲ ਹੁੰਦਾ ਹੈ, ਕਿਉਂਕਿ Guru ਘਰ ਚੋਂ ਲੰਗਰ ਵੀ ਮਿਲ ਜਾਂਦਾ ਹੈ, ਲੰਗਰ ਤਿਆਰ ਮਿਲਦਾ ਹੈ, ਸਾਰੀਆਂ ਸੰਗਤਾਂ ਫਿਰ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ। ਇਸੇ ਤਰ੍ਹਾਂ ਅੱਜ Gurdwara Sachkhand Isher Darbar ਫੂਲ ਖੁਰਦ ਰੋਪੜ ਤੋਂ ਸਾਰੇ ਇਲਾਕੇ ਦੀਆਂ ਸੰਗਤਾਂ, ਕਿਸਾਨ ਭਰਾ ਸਾਰੇ ਕਾਫਲੇ ਦੇ ਰੂਪ ਵਿੱਚ, ਮੇਰੇ ਕੋਲ ਪੱਚੀ ਤੀਹ ਟਰੈਕਟਰ ਹੈ ਤੂੜੀ ਨਾਲ ਭਰੇ ਵੇ, ਹੋਰ ਵੀ ਪਦਾਰਥ ਜੋ ਫੀਡ ਵਗੈਰਾ, ਕਾਪੀਆਂ ਵਗੈਰਾ, ਹੋਰ ਅਚਾਰ ਵਗੈਰਾ ਕਾਫੀ ਕੋ ਲੈ ਕੇ ਜਾ ਰਹੇ ਨੇ। ਸੋ ਬਹੁਤ ਬਹੁਤ ਸਾਰਿਆਂ ਦਾ Guru ਘਰ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਉਹ ਵਿਘਨ ਨਾ ਕੋ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ Guru ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰ ਅਮਰਦਾਸ ਰਾਮਦਾਸੀ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੇ ਧਾਏ। ਸਭ ਥਾਈਂ ਸਹਾਇ ਦਸਵੇਂ ਪਾਤਸ਼ਾਹ Sahib ਸ੍ਰੀ Guru ਗੋਬਿੰਦ Singh ਮਹਾਰਾਜ। ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਸਰੂਪ Sahib ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਬਾਣੀ, ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਕੇ Khalsa ਜੀ ਬੋਲਣਾ ਜੀ। ਵਾਹਿਗੁਰੂ। ਚਾਲੀ ਮੁਕਤੀ ਹੱਠੀਆਂ ਤਪੀਆਂ ਜਿਨ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਹਾਈ, ਦੇਗ ਸੁਣ ਕੇ ਅਣਡਿਠ ਕੀਤਾ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਨਿਸ਼ਾਨਾਂ ਜੀ ਕਾ ਧਿਆਨ ਧਰ ਕੇ Khalsa ਜੀ ਬੋਲਣਾ ਜੀ। ਵਾਹਿਗੁਰੂ। ਧਰਮੀ ਸੀ ਦਿੱਤੇ ਬੰਦ ਮੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ 'ਚ ਸਾੜੇ ਗਏ, ਗੱਡੀਆਂ ਹੇਠ ਲਤਾੜੇ ਗਏ, ਜਿਨ੍ਹਾਂ ਮਾਤਾਵਾਂ ਭੈਣਾਂ ਨੇ ਸਵਾ ਸੰਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਦੇ ਗੁਜ਼ਾਰੇ ਕੀਤੇ, ਬੱਚਿਆਂ ਦੇ ਟੁਕੜੇ ਕੁਰਾਏ, ਬੱਚੇ ਨੇ ਬੱਚਿਆਂ ਦੇ ਟੁਕੜਿਆਂ ਦੇ ਗਲਾਂ 'ਚ ਹਾਰ ਪਾਏ, ਅਨੇਕਾਂ ਕਸ਼ਟ ਦੁੱਖ ਸਹਾਰਦੀਆਂ ਸ਼ਹੀਦ ਹੋ ਗਈਆਂ। Sikhi ਕੇਸਾਂ ਸਵਾਸਾਂ ਸੰਗ ਨਿਭਾਈ, Sikhi ਸਿਦਕ ਨਹੀਂ ਹਾਰਿਆ। ਤਿਨਾਂ ਪਿਆਰਿਆਂ ਸਚਿਆਰਿਆਂ ਸੰਤਾਂ ਭਗਤਾਂ ਸ਼ਹੀਦਾਂ ਜਪੀਆਂ ਤਪੀਆਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ Khalsa ਜੀ ਬੋਲਣਾ ਜੀ।
Waheguru Waheguru Waheguru. ਨਾਮ ਚਿੱਤ ਆਵੇ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ Khalsa ਜੀ Sahib ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ Sahib ਜੀ ਸਹਾਇ। Khalsa ਜੀ ਕੇ ਬੋਲ ਵਾਲੇ ਬੋਲੋ ਜੀ। ਬਖਸ਼ਣਾ ਜੀ ਸਿੱਖਾਂ ਨੂੰ Sikhi ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ Sahib ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰਾ ਹੋਵੇ, ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਮਤ ਪਾਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਧੰਨ ਧੰਨ Guru ਨਾਨਕ ਦੇਵ ਮਹਾਰਾਜ, ਧੰਨ ਧੰਨ Guru ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ। Gurdwara ਅਰਦਾਸ ਬੇਨਤੀਆਂ ਜੋਧੀਆਂ ਕੀਤੀਆਂ ਜਾਂਦੀਆਂ ਮਹਾਰਾਜ ਜੋ, ਜੋ ਵੀ ਪਾਣੀ ਨੇ ਨੁਕਸਾਨ ਕੀਤਾ ਹੈ ਜ਼ਿਮੀਂਦਾਰਾਂ ਦਾ, ਜਿਨ੍ਹਾਂ ਇਲਾਕੇ ਨੁਕਸਾਨ ਹੋਇਆ ਹੈ, ਇੱਥੋਂ ਪੰਜਾਬ ਦੇ ਵਾਰਸ ਕਿਸਾਨ ਕਿਸਾਨ ਭਰਾਵਾਂ ਵੱਲੋਂ, ਇਲਾਕੇ ਦੀ ਸੰਗਤ ਵੱਲੋਂ, ਸਾਰਿਆਂ ਪਿੰਡਾਂ ਵੱਲੋਂ Guru ਘਰ ਦੇ ਵਿੱਚ ਅਰਦਾਸ ਬੇਨਤੀ ਜੋਦਰੀ ਹੈ ਮਹਾਰਾਜ ਜੀ। ਹੋਣ ਲੱਗਿਆ ਵੀਹ ਵੀਹ ਪੱਚੀ ਮਹਾਰਾਜ ਜੀ ਟਰਾਲੀਆਂ ਹਨ ਜੋ ਸੇਵਾ ਲੈ ਕੇ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਮੱਝਾਂ ਵਾਸਤੇ ਤੂੜੀ ਵਗੈਰਾ ਹੋਰ ਅਨੇਕਾਂ ਕਿਸਮ ਦੇ ਜੋ ਲੋੜਵੰਦਾਂ ਨੂੰ ਲੋੜ ਹੈ ਉਹ ਪਦਾਰਥ ਲੈ ਕੇ ਜਾ ਰਹੇ ਹਨ, ਕਾਰ ਸੇਵਾ ਵੱਲੋਂ ਜਾ ਰਹੇ ਨੇ। ਮਹਾਰਾਜ ਕਿਰਪਾ ਕਰਿਓ, ਮਿਹਰ ਕਰਿਓ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਮਹਾਰਾਜ ਆਪ ਜੀ ਨੇ ਜਥੇ ਦੇ ਸਿਰ ਤੇ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਰਸਤੇ ਵਿੱਚ ਆਪ ਜੀ ਨੇ ਸਹਾਈ ਹੋਣਾ। ਮਹਾਰਾਜ ਕਿਰਪਾ ਕਰਨੀ, ਮਿਹਰ ਕਰਨੀ। ਤਾਤੀ ਵਾਉ ਨ ਲੱਗਈ ਪਾਰ ਬਨੋ ਸਰਨਾਈ, ਚੌਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਮਨਾਈ, RAM ਨਾਮ ਔਖ ਦਿਆ ਏਕਲ ਵਲਾਈ। ਰਾਖ ਲਿਆ ਤੇ ਰਖਣਾਰ ਸਭ ਬਿਆਦ ਮਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਾਹੀ। ਮਹਾਰਾਜ ਆਪ ਜੀ ਨੇ ਸੇਵਾ ਕਰਨ ਦਾ ਉਦਮ ਬਖਸ਼ਣਾ, ਬਲ ਬਖਸ਼ਣਾ, ਤਾਕਤ ਬਖਸ਼ ਕਰਨੀ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਨ ਪਾਈਏ। ਮਹਾਰਾਜ ਆਪ ਰਵਾਨਾ ਹੋਣ ਦੀ ਆਗਿਆ ਬਖਸ਼ੋ। ਮਹਾਰਾਜ ਇਹਨਾਂ ਮਹਾਰਾਜ ਜੋ ਸੇਵਾ ਨੂੰ ਮੁੱਖ ਰੱਖ ਕੇ ਦੇਗਾਂ ਹਾਜ਼ਰ ਕੀਤੀਆਂ, ਆਪ ਜੀ ਮਹਾਰਾਜ ਪ੍ਰਵਾਨ ਕਰਿਓ। ਪ੍ਰਵਾਨ ਹੋਈ ਦੇਗ ਸੰਗਤਾਂ 'ਚ ਵਰਤਾਨ ਦੀ ਆਗਿਆ ਬਖਸ਼ੋ। ਧੰਨ Guru ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਇੱਕ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ। ਜਪੀਏ ਤਾਂ ਨਾਮ ਜਪੀਏ ਤਾਂ ਦੂਰ ਹੁੰਦੇ, ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈਂਦਾ। ਪਿਆਰੇ ਜੀ ਸੇਵਾ ਕਰਕੇ ਮਾਣ ਪਾਈਂਦਾ, ਪਿਆਰੇ ਜੀ ਸੇਵਾ ਕਰਕੇ ਮਾਣ ਪਾਈਂਦਾ।